ਬਿਨਾਂ ਹਰ ਕਾ ਲਾਇਆ। ਸਤਿਗੁਰੂ ਜੀ ਦੇ ਇੱਕ ਐਸੇ ਕਮਾਲ ਦੇ ਬਚਨ ਹੈ। ਅਸੀਂ ਘਬਰਾ ਜਾਂਦੇ ਹਾਂ ਕਿ ਸਾਡਾ ਸਿਰ ਦਰਦ ਕਰਦਾ ਹੈ, ਸਾਨੂੰ ਆ ਰੋਗ ਲੱਗ ਗਿਆ ਹੈ, ਤੇ ਸਤਿਗੁਰੂ ਜੀ ਕਹਿੰਦੇ ਨੇ, ਭਾਈ ਮੇਰੇ ਮਿੱਤਰੋ, ਮੇਰੇ ਵੀਰੋ, ਗੱਲ ਸਮਝ ਲਓ, ਜੇ ਕਿਸੇ ਦਾ ਸਿਰ ਵੀ ਦੁਖਦਾ ਹੈ ਤੇ ਉਹਦੇ ਹੁਕਮ ਤੋਂ ਬਾਹਰ ਨਹੀਂ, ਉਹੋ ਹੀ ਲਵਾਉਂਦਾ ਹੈ। ਉਹ ਸਾਨੂੰ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਕਰਦਾ ਰਹਿੰਦਾ ਹੈ, ਅਵੇਸਲਾ ਨਾ ਹੋ। ਜਿੰਨਾ ਇਹ ਮਨੁੱਖ ਦੁੱਖ ਦੇ ਟਾਈਮ ਤੇ ਪਾਰਬ੍ਰਹਮ ਪਰਮੇਸ਼ਰ ਨੂੰ ਯਾਦ ਵਿੱਚ ਰੱਖ ਕੇ ਜਿਉਂਦਾ ਹੈ, ਸਵਾਸ ਸਵਾਸ ਜਪਦਾ ਹੈ ਕਿ ਮੇਰੇ ਮਗਰੋਂ ਲੱਗੇ ਦੁੱਖ, ਘਰ ਵਿੱਚ ਪਈ ਹੋਈ ਕਲੇਸ਼, ਗਰੀਬੀ ਨਿਕਲ ਜਾਵੇ, ਉਹਨਾਂ ਸੁਖੀ ਜੀਵਨ ਵਿੱਚ ਇਹ ਪਰਮਾਤਮਾ ਨੂੰ ਜੀਵ ਨਹੀਂ ਮੰਨਦਾ। ਮਾਇਆ ਧਾਰੀ ਅਤੰਨਾ ਬੋਲਾ, ਸ਼ਬਦ ਨਾ ਸੁਣੇ ਕੋ ਰੋਗ ਕਚੋਲਾ। ਨਹੀਂ, ਟਾਈਮ ਨਹੀਂ ਲੱਗਦਾ, ਉਲਝਾਤਾ ਉਹਨਾਂ ਨੂੰ। ਕੋਈ ਵਿਚਾਰੇ ਕਿਆ ਕਰੇ ਜਾਂ ਭਾਗ ਤੁਰ ਮੰਦੇ। ਤਮਾਮ ਪਦਾਰਥ ਉਹਨਾਂ ਨੂੰ ਦੇ ਦਿੱਤੇ ਨੇ ਅਕਾਲ ਪੁਰਖ ਵਾਹਿਗੁਰੂ ਨੇ, ਪਰ ਆਪਣੇ ਸ਼ਬਦ ਤੋਂ, ਇਸ ਸੁਰਤੀ ਤੋਂ ਪਿੱਛੇ ਹਟਾ ਦਿੱਤਾ। ਹੁਣ ਵਾਹਿਗੁਰੂ ਜੀ ਦੇ ਪਿਆਰ ਦੇ ਰੰਗਾਂ ਦੇ ਵਿੱਚ ਸਹਿਮਤੀ ਜਤਾਉਣੀ, ਇਹ ਅਕਾਲ ਪੁਰਖ ਵਾਹਿਗੁਰੂ ਦੇ ਵਰਗੀ ਸ਼ੁਭ ਗੁਣਾਂ ਦੀ ਦਾਤ ਨੂੰ ਪ੍ਰਾਪਤ ਕਰ ਲੈਣਾ, ਹਾਂ ਵਿੱਚ ਹਾਂ ਕਹਿਣਾ, ਸੱਤ ਸੱਤ ਕਹਿ ਕੇ ਮੰਨ ਲੈਣਾ, ਇਹ ਉਸ ਦੀ ਕਿਰਪਾ ਹੈ। ਨਾਰਾਇਣ ਰੰਗ ਸਭੇ ਨਾਰਾਇਣ ਜੇਤੇ ਮਨ ਭਵਾਏ। ਉਹਨਾਂ ਗੁਰਮੁਖਾਂ ਦੇ ਮਨ ਨੂੰ ਭਾਉਂਦੇ ਨੇ, ਉਹ ਸਾਰੇ ਹੀ ਰੰਗਾਂ ਨਾਲ ਵਾਹਿਗੁਰੂ ਜੀ ਦੇ ਨਾਲ ਸਹਿਮਤੀ ਜਤਾ ਦਿੰਦੇ ਹਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰੰਦ। ਜੋ ਵਾਹਿਗੁਰੂ ਨੂੰ ਲੋੜ ਸੀ, ਵਾਹਿਗੁਰੂ ਨੂੰ ਵੀ ਲੋੜ ਸੀ ਸੁਰਤ ਨਾਲ। ਵਾਹਿਗੁਰੂ ਨੂੰ ਕੀ ਲੋੜ ਸੀ? ਉਹਨੇ ਧਰਤੀ ਬਣਾਈ ਹੈ, ਧਰਤੀ ਦੇ ਉੱਤੇ ਬਹੁਤ ਕੁਛ ਪੈਦਾ ਕੀਤਾ ਹੈ ਇਸ ਧਰਤੀ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ। ਇਹ ਵਾਹਿਗੁਰੂ ਦੀਆਂ ਲੋੜਾਂ ਨੇ। ਜੋ ਹਰ ਲੋੜੇ ਸੋ ਕਰੇ, ਉਹਨੇ ਆਪਣੇ ਆਪ ਤੋਂ ਆਪਣ ਕੀਆ, ਨਾਨਕਾ ਆਪੇ ਹੀ ਪ੍ਰਜਾਪ। ਆਪਣੇ ਆਪ ਤੋਂ ਸਭ ਕੁਝ ਪੈਦਾ ਕੀਤਾ ਹੈ। ਸੋਈ ਜੀ ਕਰਨ, ਜਿਵੇਂ ਜਿਵੇਂ ਉਸ ਦਾ ਹੁਕਮ ਹੈ ਵਾਹਿਗੁਰੂ ਜੀ ਦਾ, ਉਹ ਅਸੀਂ ਸੰਸਾਰ ਦੇ ਅੰਦਰ ਜੀਵ ਮਨੁੱਖ ਉਤਰਾ ਉਤਰਾ ਕਰੀ ਜਾਂਦੇ। ਪਰ ਅਸੀਂ ਨਾਲ ਨਾਲ ਜਿਹੜਾ ਕਿੰਤੂ ਪਰੰਤੂ ਇੱਕ ਦੂਜੇ ਤੇ ਕਰਦੇ ਹਾਂ, ਕਿਸੇ ਦੇ ਧਰਮ ਤੇ, ਕਿਸੇ ਦੀ ਮੱਤ ਤੇ, ਕਿਸੇ ਦੇ ਚੱਲਣ ਤੇ, ਕਿਸੇ ਦੇ ਬੋਲਣ ਤੇ, ਕਿਸੇ ਦੇ ਬੈਠਣ ਤੇ, ਇਹਦਾ ਮਤਲਬ ਇਹ ਹੈ ਕਿ ਅਸੀਂ ਅਜੇ ਪਾਰਬ੍ਰਹਮ ਪਰਮੇਸ਼ਰ ਜੀ ਦੀ ਰਹਿਮਤ ਤੋਂ ਵਾਂਝੇ ਹਾਂ, ਦੂਰ ਹਾਂ। ਵਾਹਿਗੁਰੂ ਨੂੰ ਲੋੜ ਸੀ, ਉਹਨੇ ਧਰਤੀ, ਆਕਾਸ਼, ਹਵਾ, ਪਾਣੀ ਬਣਾਇਆ, ਉਹਨੇ ਇਸ ਸੰਸਾਰ ਦੇ ਅੰਦਰ ਜੀਵ ਪੈਦਾ ਕੀਤੇ। ਜੋ ਵਾਹਿਗੁਰੂ ਨੂੰ ਭਾਉਂਦਾ ਸੀ, ਜਿਤ ਕੋ ਲਾਇਆ ਤਿਤ ਹੀ ਲਾਗਾ ਤੈਸੋ ਹੀ ਵਰਤਾਰਾ। ਜਿੱਥੇ ਜਿੱਥੇ ਵਾਹਿਗੁਰੂ ਨੇ ਸਾਨੂੰ ਜੀਵਾਂ ਨੂੰ ਲਾਇਆ ਹੈ, ਉਹ ਅਸੀਂ ਜੀਵ ਕਰਦੇ ਹਾਂ।
ਉਹ ਕੁਛ ਕਰਦੇ ਹਾਂ, ਜਿਤ ਕੋ ਲਾਇਆ ਤਿਤ ਹੀ ਲੱਗਦਾ। ਜਿਵੇਂ ਉਹ ਬੁਲਾਉਂਦਾ ਹੈ, ਅਸੀਂ ਉਵੇਂ ਬੋਲ ਰਹੇ ਹਾਂ। ਉਹ ਆਪਹੁ ਮੋਲ ਨਾ ਜਾਣਦਾ, ਉਹ ਕਹਿਆ ਸਭ ਨੂੰ। ਆਪਾਂ ਬਚਨ ਕਰ ਰਹੇ ਸਾਂ ਕਿ ਪਾਰਬ੍ਰਹਮ ਪਰਮੇਸ਼ਰ ਹੈ ਕਿੱਥੇ ਹੈ, ਉਹ ਹੈ ਕਿੱਥੇ ਆ ਤੇ ਉਹਦੀ ਪ੍ਰਾਪਤੀ ਹੋਵੇਗੀ ਕਿਸ ਤਰ੍ਹਾਂ ਤੇ ਕਦੋਂ ਸਾਡੇ ਜੀਵਨ ਦੇ ਵਿੱਚ ਬਦਲਾਅ ਆਵੇਗਾ। ਇੱਥੇ ਹੈ, ਇਸ ਟਿਕਾਉ ਵਿੱਚ ਹੈ, ਜਿਸ ਟਿਕਾਉ ਵਿੱਚ ਆਪ ਬੈਠ ਕੇ ਚੌਂਕੜੇ ਲਾ ਕੇ ਸੁਰਤ ਨੂੰ ਸ਼ਬਦ ਦਾ ਮਲਾਪ, ਸ਼ਬਦ ਦੀ ਖੁਰਾਕ ਛਕਾ ਰਹੇ ਹਾਂ। ਇਹ ਹੈ, ਨਾ ਕਿ ਕਿਸੇ ਬਿਲਡਿੰਗ ਦੇ ਵਿੱਚ ਹੈ, ਨਾ ਕਿਸੇ ਨਦੀ ਦੇ ਵਿੱਚ ਹੈ, ਉਹ ਹਰ ਥਾਂ ਤੇ ਮੌਜੂਦ ਹੈ। ਤਿੱਥੈ ਤੂੰ ਸਮਰੱਥ ਜਿੱਥੇ ਗੁਰੂ ਨਾਨਕ। ਉਹ ਕਿਸੇ ਬਲਾ ਤੋਂ ਆਪਣੇ ਆਪ ਨੂੰ ਗੈਰ ਹਾਜ਼ਰ ਨਹੀਂ ਕਰਦਾ। ਜਿੱਥੇ ਲਾਇਆ ਹੈ ਪਾਰਬ੍ਰਹਮ ਪਰਮੇਸ਼ਰ ਨੇ, ਉੱਥੇ ਅਸੀਂ ਲੱਗੇ ਹਾਂ ਤੇ ਜਿਨ੍ਹਾਂ ਜੀਵਾਂ ਦੀ ਲੋੜ ਸੀ ਉਹਨੇ ਪੈਦਾ ਕੀਤੇ ਨੇ। ਜੋ ਪ੍ਰਭ ਕੀਤੇ ਆਪਣੇ ਤੇ ਕਹੀਐ ਧੰਨ। ਜਿੱਥੇ ਲਾਇਆ ਉੱਥੇ ਲੱਗੇ ਹਾਂ ਤੇ ਜਿਹਨੂੰ ਉਹਨੇ ਆਪਣੇ ਨਾਲ ਕੰਪਲੀਟ ਜੋੜ ਲਿਆ ਹੈ ਨਾ, ਦੱਸਦਾ ਹੈ ਮਾਰਗ, ਉਹਨਾਂ ਨੂੰ ਸੰਸਾਰ ਦੇ ਵਿੱਚ ਮਾਣ ਪ੍ਰਾਪਤ ਹੁੰਦਾ ਹੈ, ਉਹਨਾਂ ਦਾ ਜੀਵਨ ਮੁਬਾਰਕ ਹੋ ਜਾਂਦਾ ਹੈ, ਲੋਕਾਂ ਦੇ ਵਿੱਚ ਉਹਨਾਂ ਦਾ।